ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਅਸੀਂ ਇਸ ਵੇਲੇ ਭਾਰਤ ਪਾਕਿਸਤਾਨ ਸਰਹੱਦ ਦੇ ਪਿੰਡ ਕੋਟ ਰਜਦਾ ਵਿੱਚ ਹਾਂ। ਚਾਹੇ ਇੱਥੇ ਪਾਣੀ ਨਹੀਂ ਹੈ, ਲੇਕਿਨ ਇਸ ਪਿੰਡ ਦੀ ਕਨੈਕਟੀਵਿਟੀ ਪੂਰਨ ਤੌਰ ਦੇ ਉੱਤੇ ਦੇਸ਼ ਨਾਲ ਕੱਟੀ ਹੋਈ ਹੈ। ਜਿਨ੍ਹਾਂ ਰਾਹਾਂ 'ਚ ਅਸੀਂ ਇੱਥੇ ਪਹੁੰਚੇ ਹਾਂ, ਉਹ ਰਾਹ ਬਹੁਤ ਮੁਸ਼ਕਲ ਸੀ, ਪਰ ਸਾਡੀ ਡਿਊਟੀ ਸੀ ਕਿ ਕਿਸੇ ਤਰੀਕੇ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਸਕੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਬਿਨਾਂ ਪਾਣੀ ਦੇ ਇਸ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ, ਇਸ ਕਰਕੇ ਕਿ ਇਹ ਪਿੰਡ ਡਿਸਕਨੈਕਟਡ ਹੈ। ਇੱਥੇ ਪ੍ਰਸ਼ਾਸਨ ਸਾਫ਼ ਕਹਿ ਚੁੱਕਾ ਹੈ ਕਿ ਇਹ ਜਿਹੜਾ ਪਿੰਡ ਹੈ ਇਹ ਕੱਟਿਆ ਜਾ ਚੁੱਕਾ ਹੈ ਅਤੇ ਇਸ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਹੈ, ਪਰ ਉੱਥੇ ਅਸੀਂ ਪਹੁੰਚ ਕੇ ਇੱਕ ਅਪੀਲ ਕਰ ਰਹੇ ਹਾਂ ਤਾਂ ਕਿ ਲੋਕਾਂ ਕੋਲ ਰਾਸ਼ਨ ਪਹੁੰਚੇ।
ਸਾਰਾ ਲਈ ਹੈਗਾ ਸਭ ਕੁਝ ਬਾਬਾ ਜੀ, ਇੰਨੀ ਦੂਰੋਂ ਆਏ ਆ, ਇਸੇ ਲਈ ਆਏ ਆ।
ਹਰਸਿਮਰਨ ਜੀ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਕੀ ਹੈ, ਡਿਸਕਨੈਕਟਡ ਸੀ, ਕਿਵੇਂ ਪਹੁੰਚੇ ਆਪਾਂ?
ਇੱਥੇ ਕੋਈ ਨਹੀਂ ਪਹੁੰਚ ਪਾਇਆ ਕਿਉਂਕਿ ਇੱਥੇ ਰਾਹ ਹੀ ਖਤਮ ਹੋ ਚੁੱਕਾ ਹੋਇਆ, ਔਰ ਜਿਸ ਰਾਹ ਤੋਂ ਸਾਨੂੰ ਸਾਡਾ ਵੀਰ ਸਰਾਂ ਸਾਹਿਬ ਲੈ ਕੇ ਆਏ ਨੇ ਇੱਥੇ ਸਪੈਸ਼ਲ, ਔਰ ਬਿਲਕੁਲ ਰਾਵੀ ਦੇ ਕੰਢੇ ਤੇ, ਔਰ ਹੈਰਾਨ ਹੋ ਗਏ ਕਿ ਲੋਕ ਕਹਿੰਦੇ ਯਾਰ ਕਿਹੜੀ ਸਰਕਾਰ ਦੀ ਗੱਲ ਕਰਦੇ ਹੋ, ਅਸੀਂ ਤੇ ਆਪਣੇ MLA, ਮੰਤਰੀ, DC ਨੂੰ ਜਾਣਦੇ ਤੱਕ ਨਹੀਂ। ਇੱਥੋਂ 40 ਕਿਲੋਮੀਟਰ ਪਿੱਛੇ ਉਹਨਾਂ ਨੇ ਆਪਣੇ ਪੈਰ ਡਬੋਏ ਪਾਣੀਆਂ 'ਚ ਤੇ ਫੋਟੋਆਂ ਪਾਤੀਆਂ ਫੇਸਬੁੱਕ ਫਲੱਡ ਰਿਲੀਫ। ਜਿਹੜੀ ਐਕਚੁਅਲ ਗਰਾਊਂਡ ਫਲੱਡ ਰਿਲੀਫ ਹੈ ਨਾ, ਉਹ ਇਹ ਹੈਗੀ ਹੈ। ਤੁਸੀਂ ਮੰਨੋਗੇ ਇੱਥੇ ਕਿਹੜੀਆਂ ਚੀਜ਼ਾਂ ਦੀ ਲੋੜ ਹੈ? ਇੱਥੇ 10 ਚੀਜ਼ਾਂ ਲੈ ਕੇ ਆਏ ਆ, ਚੱਪਲਾਂ, ਸੈਨੀਟਰੀ ਬੈਗਸ, ਦਵਾਈਆਂ, ਉਸ ਤੋਂ ਬਾਅਦ ਰਾਸ਼ਨ, ਉਸ ਤੋਂ ਬਾਅਦ ਕੱਪੜੇ ਪਾਉਣ ਨੂੰ, ਉਸ ਤੋਂ ਬਾਅਦ ਜਿਹੜੀਆਂ ਪਾਣੀ, ਬ੍ਰੈਡਾਂ, ਡੀਜ਼ਲ, ਇਹ ਸਾਰੀਆਂ ਚੀਜ਼ਾਂ ਦੀ ਲੋੜ ਹੈ ਵਿਚਾਰੇ।
ਇੱਥੇ ਪਾਣੀ ਨਹੀਂ ਹੈ ਹਰਸਿਮਰਨ ਸਿੰਘ ਜੀ, ਇੱਥੇ ਤੇ ਪਾਣੀ ਹੈ ਨਹੀਂ ਤੇ ਫਲੱਡ ਆਏ ਨਹੀਂ ਇੱਥੇ।
ਦੇਖੋ ਇੱਥੇ ਫਲੱਡ ਆਇਆ, ਇੱਥੇ ਫਲੱਡ ਜਿਹੜਾ ਇੱਥੇ ਪਤਾ ਕੀ ਚੱਕਰ ਹੈ, ਰਾਵੀ ਨੇ ਮਾਰ ਕੀਤੀ ਸਾਰੇ ਪਿੰਡਾਂ ਨੂੰ, ਸਾਰੇ ਇਹਨਾਂ ਦੀਆਂ ਧੱਸੀਆਂ, ਇੱਕ ਧੱਸੀ ਕਰਕੇ ਨਾ ਇਹ ਪਿੰਡ ਜਿਹੜਾ ਵਾ, ਧੁੱਸੀ ਕਰਕੇ ਇਹ ਪਿੰਡ ਥੋੜਾ ਜਿਹਾ ਬਚਿਆ। ਇਹਦਾ ਇਹਨਾਂ ਨੂੰ ਬਚਣ ਦਾ ਕੀ ਨੁਕਸਾਨ ਹੋਇਆ ਕਿ ਕਨੈਕਟੀਵਿਟੀ ਸਾਰੀ ਟੁੱਟ ਗਈ, ਪੁਲ ਟੁੱਟ ਗਿਆ, ਇੱਥੇ ਕੋਈ ਵੀ ਨਹੀਂ ਆਇਆ। ਇਹਨਾਂ ਰੋਟੀ ਕਿਹਨੇ ਇਹ ਕਿਸੇ ਦੁਕਾਨ, ਆਪਾਂ ਤਕਰੀਬਨ 30 ਕਿਲੋਮੀਟਰ ਤੋਂ ਕੋਈ ਦੁਕਾਨ ਨਹੀਂ ਵੇਖੀ ਜਿੱਥੋਂ ਕੋਈ ਸਮਾਨ ਮਿਲਦਾ ਹੋਵੇ। ਸਮਾਨ ਕਿੱਥੋਂ ਮਿਲੇਗਾ? ਪੈਸੇ ਨਾਲ। ਇਹ ਵਿਚਾਰੇ ਤੇ ਇੰਨਾ ਕੁ ਬੁਰਾ ਹਾਲ ਹੈ, ਤੁਸੀਂ ਵੇਖ ਸਕਦੇ ਹੋ, ਤੁਸੀਂ ਇਹਨਾਂ ਕੋਲ ਪੁੱਛ ਸਕਦੇ ਹੋ, ਕੋਈ ਪਹੁੰਚਿਆ ਤੁਹਾਡੇ ਕੋਲ? ਕੋਈ ਇਹਨਾਂ ਕੋਲ ਨਹੀਂ ਆਇਆ।
ਪਹੁੰਚਿਆ ਜੀ? ਪੁੱਛਦੇ ਹਾਂ ਜੀ, ਕੋਈ ਪਹੁੰਚਿਆ ਮੈਡਮ ਤੁਹਾਡੇ ਕੋਲ?
ਨਹੀਂ।
ਕੀ ਪਹੁੰਚਿਆ ਕੋਈ ਇੱਥੇ?
ਨਹੀਂ ਜੀ, ਹਾਲੇ ਤੱਕ ਨਹੀਂ ਪਹੁੰਚੀ ਕੋਈ।
ਕੋਈ ਵੀ ਨਹੀਂ ਆਇਆ?
ਕੋਈ ਨਹੀਂ ਪਹੁੰਚ, ਨਾ ਕੋਈ ਵੀ ਨਹੀਂ।
ਕੋਈ ਸਰਕਾਰ, ਪ੍ਰਸ਼ਾਸਨ, NGO? ਤੇ ਇੱਥੇ ਰਾਸ਼ਨ ਦੀ ਲੋੜ ਹੈ ਬਹੁਤ ਜ਼ਿਆਦਾ।
ਹਾਂਜੀ। ਗਾਂ ਟਰਾਲੀ ਭਜਾ ਕੇ ਲੈ ਜਾਂਦੇ ਆ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਕੋਈ ਨਹੀਂ ਪਹੁੰਚਿਆ, ਉੱਥੇ ਸਾਡੇ ਗੁਰੂਆਂ ਦੀ ਫੌਜ ਪਹੁੰਚੀ ਹੈ। ਸਾਡੇ ਨਾਲ ਐਡਵੋਕੇਟ ਸਰਾਂ ਸਾਹਿਬ ਮੌਜੂਦ ਨੇ। ਸਰਾਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਇੱਥੇ ਆਏ ਹੋ ਤੇ ਜਿਹੜਾ ਅੱਜ ਇੱਥੇ ਸਬੱਬ ਬਣਿਆ ਇੱਥੇ ਆਉਣ ਦਾ, ਕਿਉਂਕਿ ਇੱਥੇ ਪਾਣੀ ਤੇ ਹੈ ਨਹੀਂ, ਪਰ ਇੱਥੇ ਕੀ ਲੋੜ ਸੀ?
ਇੱਥੇ ਤਾਂ ਪਿੰਡ ਦੀ ਕਨੈਕਟੀਵਿਟੀ ਟੁੱਟ ਚੁੱਕੀ ਹੈ ਜੀ ਪੂਰੀ ਤਰ੍ਹਾਂ, ਕਿਉਂਕਿ ਚਾਰ ਚੁਫੇਰੇ ਪਾਣੀ ਹੋਣ ਕਰਕੇ ਇੱਥੇ ਕੋਈ ਪਹੁੰਚ ਨਹੀਂ ਪਾਇਆ।
ਹੂੰ
ਇੱਥੇ ਪਾਣੀ ਨਹੀਂ ਆਇਆ, ਬਟ ਰਾਵੀ ਦੇ ਨਾਲ ਲਾਸਟ ਪਿੰਡ ਹੈ ਜਿੱਥੋਂ ਅੱਗੇ ਦਰਿਆ ਹੈ।
ਹੂੰ
ਇਹਨੂੰ ਇੱਕ ਧੁੱਸੀ ਬੰਨ੍ਹ ਨੇ ਬਚਾਇਆ ਆ, ਬਟ ਇਹਦੇ ਪਿੰਡ ਦੀ ਕਨੈਕਟੀਵਿਟੀ ਚਾਰ ਚੁਫੇਰੇ ਟੁੱਟ ਚੁੱਕੀ ਹੈ। ਇੱਥੇ ਕੋਈ ਕਨੈਕਟੀਵਿਟੀ ਨਹੀਂ ਹੈਗੀ, ਨਾ ਕੋਈ ਵਹੀਕਲ ਆ ਰਿਹਾ ਇੱਥੇ। ਬੜੇ ਮੁਸ਼ਕਲ ਦੇ ਨਾਲ ਟਰੈਕਟਰ ਟਰਾਲੀ ਲੈ ਕੇ ਆਏ ਹਾਂ ਜੀ।
ਤੇ ਕਿੰਨੀ ਕੁ ਪਰੇਸ਼ਾਨੀ ਆਈ ਇੱਥੇ ਪਹੁੰਚਣ 'ਚ ਤੁਸੀਂ?
ਪਰੇਸ਼ਾਨੀ ਤੁਸੀਂ ਦੇਖ ਹੀ ਰਹੇ ਜੀ ਕੀ ਹੈ, ਲੋਕਾਂ ਦਾ ਕੀ ਹਾਲ ਹੋਇਆ ਪਿਆ।
ਬੁਰਾ ਹਾਲ ਹੈ, 5-5 ਫੁੱਟ, 7-7 ਫੁੱਟ ਪਾਣੀ ਹੈ ਜੀ। ਕਿੰਨੇ ਪਿੰਡ ਨਿਕਲ ਕੇ ਆਏ ਆ, ਇਸ ਤੋਂ ਪਿੰਡ ਦੇ ਐਂਡ ਮੂਮੈਂਟ ਤੇ ਆ ਕੇ ਮੁੜੇ ਆ, ਕਿਉਂਕਿ ਉੱਥੋਂ ਟਰੈਕਟਰ ਨਿਕਲ ਜੋਗੀ ਜਗ੍ਹਾ ਨਹੀਂ ਹੈਗੀ, 10-10 ਫੁੱਟ ਪਾਣੀ ਸੀ।
ਜੀ।
ਇਸ ਕਰਕੇ ਜੀ ਸਰਕਾਰਾਂ ਦਾ ਕੋਈ ਨੁਮਾਇੰਦਾ ਨਹੀਂ ਦਿਖਿਆ, ਨਾ ਕੋਈ ਡੀਸੀ, ਐਸਡੀਐਮ, ਸਾਰੇ ਦਾਅਵੇ ਕਰੀ ਜਾਂਦੇ ਪਰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਜੀ।
ਅੱਛਾ, ਇੱਥੇ ਕੋਈ ਨਹੀਂ ਆਇਆ।
ਅਸੀਂ ਕੋਈ ਨਹੀਂ ਦੇਖਿਆ ਜੀ।
ਇੱਥੇ ਆਇਆ ਜੀ ਕੋਈ?
ਅਜੇ ਤੱਕ ਨਹੀਂ ਆਇਆ ਕੋਈ। ਬਾਬੇ ਆਏ ਆ ਬਸ ਸਿਰਫ, ਪ੍ਰਸ਼ਾਸਨ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਨਾ ਪ੍ਰਸ਼ਾਸਨ ਚੋਂ ਕੋਈ ਨਹੀਂ ਆਇਆ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਨਹੀਂ ਆਇਆ, ਪਰ ਸਾਡੀ ਟੀਮ ਜ਼ਰੂਰ ਇੱਥੇ ਪਹੁੰਚ ਕਰਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਵੇਖੋ ਇੱਥੇ ਭਾਜੀ, ਇੱਥੇ ਤਾਂ ਕੋਈ ਵੀ ਨਹੀਂ ਪਹੁੰਚਿਆ।
ਤੁਸੀਂ ਦੇਖੋ ਕਿ ਇਹ ਕਿੰਨੀ ਕੁ ਵੱਡੀ ਗੱਲ ਆ ਕਿ ਮਤਲਬ ਦੁੱਖ ਲੱਗ ਰਿਹਾ, ਅੱਖਾਂ 'ਚ ਹੰਝੂ ਆ ਗਏ ਆ ਇੱਥੇ ਹਾਲ ਵੇਖ ਕੇ। ਇਹਨਾਂ ਨੂੰ ਪੁੱਛੋ, ਕੋਈ ਆਇਆ ਤੁਹਾਡੇ ਕੋਲ?
ਨਹੀਂ, ਕੋਈ ਨਹੀਂ ਆਇਆ। ਸਾਡੇ ਕੋਲ ਇੱਥੇ ਨਹੀਂ ਵੀਰ ਕੋਈ ਵੀ ਆਇਆ।
ਆਪਾਂ ਤੁਹਾਡੇ ਬੱਚੇ ਆ, ਤੁਹਾਡੇ ਕੋਲ ਪਹੁੰਚੇ ਆ।
ਚਾਰ ਚਫੇਰੇ ਪਾਣੀ ਆ ਤੇ ਕੋਈ ਨਹੀਂ ਆਇਆ ਹਜੇ ਤੱਕ।
ਇੱਥੇ ਕੀ ਹੈ?
ਕੋਈ ਬਾਹਰ ਨਹੀਂ ਜਾ ਸਕਦਾ, ਇੱਥੇ ਰਹਿ ਸਕਦੇ, ਪਰ ਚਾਰ ਚਫੇਰੇ ਪਾਣੀ ਆ ਸਾਡੇ।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਆਇਆ, ਬਾਕੀ ਸਾਰੇ ਮਤਲਬ ਬਾਬੇ ਆਏ।
ਹਾਂ, ਪਾਣੀ ਸਾਡੇ ਚਾਰ ਚਫੇਰੇ ਪਾਣੀ ਆ, ਕੋਈ ਨਹੀਂ ਆਇਆ ਲੰਘ। ਉਹ ਵੀ ਅੱਜ ਹੀ ਆਏ ਆ, ਅੱਜ ਆਏ ਆ ਬਾਬੇ।
ਅੱਛਾ, ਇੰਨੇ ਦਿਨ ਤੋਂ ਭੁੱਖੇ ਸੀ।
ਕਹਿ ਆਈ ਵਿਚਕਾਰ ਬੈਠੇ ਮੈਂ ਕਿਹਾ ਵਿਚਕਾਰ ਬੈਠੇ।
ਕੋਈ ਨਹੀਂ ਆਇਆ, ਕੋਈ
ਤਾਂ ਬਿਲਕੁਲ ਤੁਸੀਂ ਵੇਖੋ ਕਿ ਘਰਾਂ 'ਚ ਰਾਸ਼ਨ ਪਹੁੰਚਦਾ ਕੀਤਾ ਜਾ ਰਿਹਾ ਹੈ। ਸੈਨਟਰੀ ਪੈਡਸ ਨੇ ਜੀ।
ਹਾਂਜੀ, ਸੈਂਟਰੀ ਪੈਡਸ ਨੇ। ਦੇਖੋ ਜੀ, ਹਰ ਇੱਕ ਸਾਡੀ ਭੈਣ ਦੀ ਨੀਡ ਹੈ ਔਰ ਤੁਹਾਨੂੰ ਦੱਸਾਂ ਕਿ ਸੱਚੀ ਉਹ ਭੈਣ ਭਰਾਵਾਂ ਵਾਲੀ ਫੀਲਿੰਗ ਇੱਥੇ ਆ ਰਹੀ ਕਿ ਇਹਨਾਂ ਕੋਲ ਕੋਈ ਨਹੀਂ ਆਇਆ ਔਰ ਪਰਮਾਤਮਾ ਨੇ, ਬਾਬਾ ਦੀਪ ਸਿੰਘ ਜੀ ਨੇ ਸਾਨੂੰ ਭੇਜਿਆ ਔਰ ਸਾਰੇ ਮੈਂਬਰਸ ਜਸ ਸੇਵਾ ਸੁਸਾਇਟੀਆਂ ਦਾ ਧੰਨਵਾਦ ਕਰਦਾ ਕਿ ਇੱਥੇ ਤੁਸੀਂ ਇੰਨੀ ਵੱਡੀ ਸੇਵਾ ਭੇਜੀ ਆ। ਤੁਸੀਂ ਦੇਖੋ ਕਿ ਉਹਨਾਂ ਕੋਲ ਰਾਸ਼ਨ ਪਹੁੰਚਿਆ ਹੀ ਨਹੀਂ ਸੀ, 10 ਚੀਜ਼ਾਂ ਉਹਨਾਂ ਨੂੰ ਮਿਲੀਆਂ। ਪਰਸੋਂ ਫਿਰ ਇੱਥੇ ਆਵਾਂਗੇ, ਸਾਰੇ ਜਾਣੇ ਸਾਥ ਦਿਓ। ਜਿਹੜੇ ਕਹਿੰਦੇ ਆ ਨਾ ਕਿ ਸਰਕਾਰਾਂ ਕੁਝ ਕਰ ਰਹੀਆਂ, ਮੈਂ ਵੀ ਇਹੀ ਸਮਝ ਰਿਹਾ ਸੀ ਜੋ ਫੇਸਬੁੱਕ ਤੋਂ ਵੇਖ ਰਿਹਾ ਸੀ, ਇੰਸਟਾਗ੍ਰਾਮ ਤੋਂ ਵੇਖ ਰਿਹਾ ਸੀ। ਗਰਾਊਂਡ ਰਿਐਲਿਟੀ ਸੁਮਿਤ ਜੀ, ਇੰਨੀ ਕੁ ਤੌਬਾ ਵਾ ਕਿ ਅਸੀਂ ਇੱਥੇ ਬੁਰਾ ਹਾਲ 'ਚ ਫਸੇ ਪਏ ਹਾਂ।
ਬਿਲਕੁਲ ਪਿੰਡ 'ਚ ਪਾਣੀ ਨਹੀਂ ਹੈ, ਪਾਣੀ ਨਹੀਂ ਹੈ ਫੇਰ ਕਹਿ ਰਹੇ ਹਾਂ, ਲੇਕਿਨ ਪਿੰਡ ਦੇਸ਼ ਤੋਂ ਕੱਟਿਆ ਹੋਇਆ ਹੈ ਔਰ ਇੱਥੇ ਆਉਣ ਵਾਸਤੇ ਬਹੁਤ ਮੁਸ਼ਕਲ ਦਾ ਸਾਮ੍ਹਣਾ ਕਰਨਾ ਪਿਆ। ਉੱਥੇ ਇੱਥੇ ਕੁਝ ਯੰਗ ਲੜਕੀਆਂ ਸਾਡੇ ਨਾਲ ਮੌਜੂਦ ਨੇ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 9th।
ਤੇ ਮੈਡਮ ਇੱਥੇ ਕੋਈ ਆਇਆ ਕੁਛ?
ਨਹੀਂ ਬੋਲਣਾ ਨਹੀਂ ਹੈ।
ਤੇ ਕਿਵੇਂ ਫਿਰ ਰਹਿ ਰਹੇ ਸੀ ਤੁਸੀਂ?
ਅਸੀਂ
ਕਿਵੇਂ ਰਹਿ ਰਹੇ ਸੀ ਮੈਡਮ?
ਇਦਾਂ ਹੀ, ਖਰਾਬ ਮੌਸਮ ਬਹੁਤ ਖਰਾਬ।
ਤੇ ਫਿਰ ਆਸੇ-ਪਾਸੇ ਪਾਣੀ ਪਾਣੀ ਸਾਰਾ,
ਹਾਂਜੀ, ਪਾਣੀ ਪਾਣੀ।
ਹੁਣ ਹੀ ਲੱਥਿਆ ਪਾਣੀ।
ਤੇ ਖਾਣ ਨੂੰ ਕੁਛ ਨਹੀਂ ਇੱਥੇ,
ਨਹੀਂ, ਲੰਘਣ ਨੂੰ ਨਹੀਂ ਜਗ੍ਹਾ ਹੈਗੀ ਕਿਤੇ।
ਤੇ ਖਾਣ ਨੂੰ ਵੀ ਕੁਛ ਨਹੀਂ ਹੈ।
ਨਹੀਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਖਾਣ ਨੂੰ ਕੁਛ ਨਹੀਂ ਹੈ। ਤਾਂ ਪਿੰਡ ਦੇ ਵਿੱਚ ਆਏ ਆ, ਰਾਵੀ ਦਰਿਆ ਦੇ ਬਿਲਕੁਲ ਨੇੜੇ ਪਿੰਡ ਹੈ ਕੋਟ ਰਜਦਾ। ਤਾਂ ਬਾਈ ਜੀ ਕਿਵੇਂ ਫਿਰ ਪਹੁੰਚੇ ਇੱਥੇ?
ਬੜੀਆਂ ਮੁਸ਼ਕਲਾਂ 'ਚ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਬਾਈ ਕੋਈ ਆਇਆ ਇੱਥੇ? ਕੋਈ ਆਇਆ ਕੋਈ ਇੱਥੇ?
ਨਾ ਨਾ ਭਾਜੀ, ਕੋਈ ਨਹੀਂ ਆਇਆ।
ਕਿੱਥੇ ਪਿੰਡ ਹੈ ਤੁਹਾਡਾ?
ਕੋਟ ਰਜਾਦਾ ਪਿੰਡ ਜੇ।
ਕਿੱਥੇ ਪੈਂਦਾ?
ਇਹ ਬਾਰਡਰ ਲਾਗੇ ਪੈਂਦਾ।
ਤੇ ਰਾਵੀ ਦਰਿਆ।
ਰਾਵੀ ਲਾਗੇ, ਰਾਵੀ ਦੇ ਬਿਲਕੁਲ ਲਾਗੇ ਹੀ ਆ।
ਹਾਂ, ਇੱਥੇ ਪਾਣੀ ਤੇ ਆਇਆ ਨਹੀਂ।
ਪਾਣੀ ਆ ਵੇਖੋ, ਆਇਆ ਤਾਂ ਹੈਗਾ, ਨਾਲ ਹੀ ਵਿਖਾਓ।
ਹਾਂ, ਪਰ ਇਹ ਮਤਲਬ ਕੱਟਿਆ ਹੋਇਆ ਪਿੰਡ ਇਸ ਵੇਲੇ।
ਹਾਂਜੀ ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਰਾਹੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪਿੰਡ ਕੋਟ ਰਜਦਾ ਵਿਖੇ ਮੌਜੂਦ ਹਾਂ। ਤਾਂ ਇੱਥੋਂ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਕਿ ਵੱਧ ਤੋਂ ਵੱਧ ਰਾਸ਼ਨ ਇੱਥੇ ਵੰਡਿਆ ਜਾ ਰਿਹਾ ਹੈ ਔਰ ਪਿੰਡ ਡਿਸਕਨੈਕਟਡ ਹੈ ਔਰ ਇਸ ਡਿਸਕਨੈਕਟਡ ਪਿੰਡ ਦੇ ਵਿੱਚ ਸਾਡੀ ਟੀਮ ਪਹੁੰਚੀ ਹੈ ਕਿ ਉੱਥੇ ਰਾਸ਼ਨ ਜਿਹੜਾ ਹੈ ਵੰਡਿਆ ਜਾ ਰਿਹਾ ਹੈ। ਸਰਕਾਰਾਂ ਤੇ ਸਵਾਲ ਨੇ, ਪ੍ਰਸ਼ਾਸਨ ਤੇ ਸਵਾਲ ਨੇ ਕਿ ਜਿਹੜੇ ਦਾਅਵੇ ਕਰ ਰਹੇ ਨੇ ਕਿ ਅਸੀਂ ਸਾਰੇ ਕੰਮ ਕੀਤੇ ਨੇ, ਲੇਕਿਨ ਇੱਥੇ ਪਹਿਲੀ ਵਾਰ ਪਿਛਲੇ ਇੱਕ ਹਫ਼ਤੇ ਦੇ ਦੌਰਾਨ ਕੋਈ ਰਾਸ਼ਨ ਦੀ ਟੀਮ ਪਹੁੰਚੀ ਹੈ, ਜਿੱਥੇ ਕਿ ਆਪਣਾ ਸਮਾਨ ਉਹਨਾਂ ਵੱਲੋਂ ਵਿਤਰਿਤ ਕੀਤਾ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.